ਮੈਂ ਕਹਿੰਦਾ ਵੀ ਪਲੂਣ ਕੱਟੀ ਐ ਬਹਿ ਕੇ ਦਿਖਾ ਦੇ।
ਇਹਨੂੰ ਗੱਲ ਹੀ ਕੋਈ ਨਹੀਂ, ਐ ਬਹਿ ਕੇ ਵਿਖਾ ਦੇ।
ਹਾਂ, ਗਾ ਮਾਰ ਕੇ ਸੂਏ ਤੋਂ ਤਾਂ ਬਹਿ ਜਾਂਦਾ ਬੰਦਾ ਕਿ ਨਹੀਂ?
ਗਾ ਮਾਰ ਗਈ ਹੈ ਜੀ। ਹਾਂਜੀ, ਗੱਲਬਾਤ ਨਹੀਂ ਹੋਊਗੀ, ਦੱਸੂਗੀ ਕੱਟੀ।
ਆਹ ਦੇਖੋ ਤੁਸੀਂ ਯਾਰ, ਥਣ ਤੁਸੀਂ ਦੇਖੋ ਕਰਮ ਵਾਲੀ ਦਾ।
ਹਾਂਜੀ, ਲਓ
ਇਹ ਆਹ ਦੇ ਪ੍ਰੀਤੀ ਦੇ ਦੁੱਧ ਬਈ
ਚੌਦਾਂ ਲੀਟਰ ਦੁੱਧ ਦਊਗੀ ਝੋਟੀ ਜੀ, ਗਾਰੰਟੀ ਹੋਊਗੀ ਆਪਣੀ।
ਚੌਦਾਂ ਲੀਟਰ ਹਨਾ। ਤੇ ਮੈਂ ਕਹਿੰਦਾ ਬਈ ਜੇ ਕੋਈ ਸੱਜਣ ਖੜਨੀ ਖੁੜਨੀ ਦੇਖੋ ਯਾਰ, ਮੈਂ ਕਹਿੰਦਾ ਵੀ ਤੁਸੀਂ ਕਈ ਵਾਰੀ ਅਕਸ ਹਾਂ ਆਹ ਦੇਖੋ ਤੁਸੀਂ ਥਣ ਤੁਸੀਂ ਦੇਖੋ ਯਾਰ, ਮੈਂ ਕਹਿੰਦਾ ਕਰਮ ਵਾਲੀ ਦੇ।
ਸੀਲ ਸਾਊ ਪੂਰੀ ਹੈ ਜੀ, ਇਹਨੂੰ ਮਤਲਬ ਨਹੀਂ ਝੋਟੀਆਂ ਵਾਲਾ ਕੰਮ ਇਹਦੇ 'ਚ।
ਤੇ
ਭਾਵੇਂ ਦੋਵੇਂ ਪਾਸੇ ਬਹਿ ਕੇ ਜੋ ਇਹਨੂੰ ਕੋਈ ਅਚਾਈ ਨਹੀਂ। ਲੈ
ਹਾਂ ਇਹ ਬਈ ਇਹਨਾਂ ਦੀ ਕੁਆਲਿਟੀ ਹੈ ਦੁੱਧ ਵਾਲੀਆਂ ਦੀ ਹਨਾ।
ਹਾਂਜੀ, ਹਾਂ ਆਹ ਦੇਖੋ ਜੀ,
ਜੇ ਆਪਾਂ ਗੱਲਬਾਤ ਕਰ ਲਈ ਪ੍ਰੀਤ ਬਈ, ਐਂ ਵੀ ਨਹੀਂ ਹਨਾ ਜਿਵੇਂ ਵੀ ਤੂੰ ਬਹਿ ਕੇ ਕੋਈ ਮਰਜ਼ੀ ਜਿਵੇਂ ਹਨਾ।
ਇਹ ਨਹੀਂ ਕਿ ਮਾਲਕ ਦੀ ਨਹੀਂ, ਜਿਹੜਾ ਮਰਜ਼ੀ ਬੰਦਾ ਇਹਦੇ ਥੱਲੇ ਐ ਵੜ ਜੇ, ਕੋਈ ਗੱਲ ਹੀ ਨਹੀਂ, ਇਹਨੂੰ ਪਰਵਾਹ ਹੀ ਅਚਾਈ ਕੋਈ ਨਹੀਂ।
ਹਾਂ ਜਿਵੇਂ ਹੁਣ ਬਾਈ, ਹਾਂ ਜੇ ਕਬਰ ਅਗਲਾ ਕਹੂ ਬਈ ਤੇਰੀ ਤਾਂ ਰੱਖੀ ਵੀ ਆ, ਤੇਰੇ ਤੋਂ ਕਰਦੀ ਆ, ਤੇ ਜਿਵੇਂ ਬਾਈ ਜਿੰਦਾ ਲੱਗਿਆ ਹਨਾ।
ਹਾਂਜੀ ਹਾਂ ਹਾਂਜੀ, ਆਹ ਵੇਖ ਲਓ ਬਾਈ। ਹਾਂ,
ਤੇ ਆਹ ਤੁਸੀਂ ਦੇਖੋ ਹਨਾ, ਥਣ ਥਣ ਦੀ ਦੇਖੋ ਕਰਮ ਵਾਲੀ ਦਾ। ਤੇ ਆਹ ਦੇ ਕਰ ਲਈ ਬਈ ਹਰਿਆਣੇ ਵਾਲੇ ਬੰਦੇ ਉਹ ਮਾੜਾ ਟੀਕਾ ਤਾਂ ਭਰਾਉਂਦੇ ਹੀ ਨਹੀਂ ਹਨਾ।
ਭਰਾਉਂਦੇ ਨਹੀਂ ਜੀ।
ਤੇ ਪਰ ਜੇ ਆਪਾਂ ਨੂੰ ਜਾਣਕਾਰੀ ਨਹੀਂ ਹੈਗੀ ਤਾਂ ਆਪਾਂ ਉਹਦੀ ਕਾਹਨੂੰ ਜਾਣਕਾਰੀ ਦੇਣੀ ਹੈ ਨਾ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫਿਰ ਪਹੁੰਚਿਆ ਵੀਰੇ ਪ੍ਰੀਤ ਦੇ ਫਾਰਮ ਤੇ। ਬਾਈ ਦਾ ਸ਼ਹਿਰ ਹੈਗਾ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ। ਤੇ ਇਸ ਵੀਡੀਓ ਦੇ ਵਿੱਚ ਬਾਈ ਕੋਲੇ ਇੱਕ ਪੂਰੀ ਟੌਪ ਦੀ ਜਿਹੜੀ ਹੈ ਨਾ ਝੋਟੀ ਬਾਈ ਕੋਲੇ ਆਈ ਆ, ਤੇ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ ਕੀ ਇਹਦੀ ਮਦਦ ਦਾ ਰਿਕਾਰਡ ਆ, ਆਪ ਇਹ ਕੀ ਇਹਦਾ ਹਿਸਾਬ ਕਿਤਾਬ ਆ, ਸਾਰੀ ਗੱਲਬਾਤ ਪੁੱਛ ਕੇ ਦੱਸਾਂਗੇ। ਪ੍ਰੀਤ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਵਾਗਤ ਹੈ ਜੀ ਤੁਹਾਡਾ ਵੀ।
ਤੇ ਪ੍ਰੀਤ ਬਾਈ, ਵੈਸੇ ਗੱਲ ਕਰਦੇ ਵੀ ਝੋਟੀ ਹੈ ਨਾ, ਜੇ ਆਪਾਂ ਹਜ਼ਾਰ ਵੀਡੀਓ ਪਾਉਂਦੇ ਆ ਉਹਦੇ ਚ ਮੈਂ ਕਹਿੰਦਾ ਵੀ ਇਹ ਪੰਜ ਸੱਤ ਇਦਾਂ ਦੀਆਂ ਝੋਟੀਆਂ ਆਉਂਦੀਆਂ ਹਨਾ, ਤੇ ਵੀ ਉਦਾਂ ਦੀ ਝੋਟੀ ਹੈ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਕੀ ਡਿਟੇਲ ਹੈ ਇਹਦੀ ਝੋਟੀ ਦੀ ਸਾਰੀ ਬਾਈ?
ਇਹ ਰਵਿੰਦਰ ਭਾਈ ਪਹਿਲੇ ਸੂਏ ਸੂੰਦੀ ਹੈ ਜੀ।
ਠੀਕ ਆ ਬਾਈ,
ਹਾਂਜੀ, ਮੂੰਹੋਂ ਤਾਂ ਆਪਾਂ ਵੇਖੀ ਨੀ ਗੀ।
ਠੀਕ ਆ ਬਾਈ,
ਹਾਂ, ਤੇ ਇਹ ਹਰਿਆਣੇ ਦੀ ਕੱਟੀ ਆ।
ਠੀਕ ਆ ਬਾਈ,
ਹਾਂਜੀ, ਇਹਦੀ ਜਿਹੜੀ ਮਾਂ ਸੀ ਉਹ ਜਿਹੜੇ ਬੰਦੇ ਤੋਂ ਆਪਾਂ ਲੈ ਕੇ ਆਏ ਉਹਦੇ ਕੋਲ ਹਰਿਆਣੇ ਵਾਲੇ ਪਸ਼ੂ ਹੀ ਸੀਗੇ ਜ਼ਿਆਦਾਤਰ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ,
ਇਹ ਜਾਣੀ ਕਿ ਉਧਰੋਂ ਅਗਲੇ ਦਾ ਸੀਮਨ ਹੀ ਲਵਾਇਆ ਬਾਈ, ਪਹਿਲਾਂ ਮਗਰ ਕੱਟੀ ਆਈ ਸੀ ਕਿ
ਇਹ ਮਗਰ ਉਹਦੇ ਕੱਟੀ ਸੀਗੀ, ਇਹਦੇ ਵੀ ਚੰਗਾ ਸੀਮਨ ਹੀ ਲੱਗਾ ਹੋਇਆ।
ਠੀਕ ਐ ਗਾਂ ਵੀ ਇਹਦੇ ਚੰਗਾ ਸੀਮਨ ਲੱਗਿਆ ਹੋਇਆ।
ਹਾਂਜੀ,
ਤੇ ਬਾਕੀ ਵੀ ਆਪਾਂ ਗੱਲਬਾਤ ਕਰ ਲਈ ਬਾਈ, ਹਰਿਆਣੇ ਵਾਲੇ ਬੰਦੇ ਉਹ ਮਾੜਾ ਟੀਕਾ ਤਾਂ ਭਰਾਉਂਦੇ ਹੀ ਨਹੀਂ ਹਨਾ।
ਭਰਾਉਂਦੇ ਨਹੀਂ ਜੀ।
ਤੇ ਪਰ ਜੇ ਆਪਾਂ ਨੂੰ ਜਾਣਕਾਰੀ ਨਹੀਂ ਹੈਗੀ ਤਾਂ ਆਪਾਂ ਉਹਦੀ ਕਾਹਨੂੰ ਜਾਣਕਾਰੀ ਦੇਣੀ ਹਨਾ। ਤੇ ਬਾਈ ਮਦਰ ਦਾ ਕੀ ਰਿਕਾਰਡ ਸੀ ਇਹਦਾ ਬਾਈ?
ਸਤਾਰਾਂ ਅਠਾਰਾਂ ਕਿਲੋ ਇਹਦੀ ਮਾਂ ਦਾ ਦੁੱਧ ਸੀਗਾ ਜੀ।
ਠੀਕ ਆ ਬਾਈ।
ਹਾਂਜੀ,
ਤੇ ਪ੍ਰੀਤ ਇੱਕ ਚੀਜ਼ ਗੱਲਬਾਤ ਕਰਦੇ ਬਈ, ਪਲੂਣ ਝੋਟੀ ਇੰਨੀ ਹਾਈਟ ਨਹੀਂ ਕਰਦੀ ਬਾਈ ਹਨਾ।
ਤੁਸੀਂ ਹਾਈਟ ਵੇਖੋ ਜੀ, ਨਾਲੇ ਥਣ ਥੁਣ ਵੇਖੋ, ਪਹਿਲੇ ਝੋਟੀ ਦਾ ਲੱਗਾ।
ਹਾਂ ਪਹਿਲਣ ਝੋਟੀ ਦਾ ਥਣ, ਤੇ ਬਾਕੀ ਬਾਈ ਪਹਿਲਣ ਹੋਊਗੀ ਬਾਕੀ।
ਹਾਂ, ਐ ਲੱਗਦਾ ਨਹੀਂ ਵੀ ਇਹ ਪਹਿਲਣ ਹੋਊਗੀ। ਹਾਂਜੀ, ਫਿਰ ਇਹ ਸੀਲ ਵੇਖੋ ਜੀ, ਲੈ ਭਾਵੇਂ ਦੋਵੇਂ ਪਾਸੇ ਬਹਿ ਕੇ ਜੋ ਇਹਨੂੰ ਕੋਈ ਅਚਾਈ ਨਹੀਂ। ਲੈ
ਹਾਂ ਇਹ ਬਈ ਇਹਨਾਂ ਦੀ ਕੁਆਲਿਟੀ ਹੈ ਦੁੱਧ ਵਾਲੀਆਂ ਦੀ ਹਨਾ।
ਹਾਂਜੀ ਹਾਂ, ਆਹ ਦੇਖੋ ਜੀ, ਇਹਨੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਇਹਨੇ।
ਜੇ ਆਪਾਂ ਗੱਲਬਾਤ ਕਰ ਲਈ ਪ੍ਰੀਤ ਇੱਕ ਵਾਰੀ ਪਹਿਲਾਂ ਤੋਰੀਏ, ਫਿਰ ਇਹਦਾ ਮੁੱਲ ਕਰਾਂਗੇ, ਕਿਉਂਕਿ ਨਾ ਥੋੜਾ ਜਿਹਾ ਇੱਥੇ ਹਨੇਰਾ ਪੈਂਦਾ ਏ।
ਹਾਂਜੀ,
ਤੇ ਬਾਕੀ ਸਿੰਗ ਸੁੰਗ ਦੇਖੋ ਤੁਸੀਂ ਹਨਾ। ਤੇ ਤੋਰ ਲਾ ਬਾਈ,
ਵੇਖੋ ਝੋਟੀ ਦੇ।
ਆਹ ਦੇਖੋ ਹਨਾ ਬਾਈ ਤੁਸੀਂ ਸ਼ਕੀਨੀ ਦੇਖੋ ਕਰਮ ਵਾਲੀ ਦੀ। ਤੇ ਬਾਕੀ ਕੱਦ ਕੁੱਦ ਕੱਦ ਕੁੱਦ ਬੜਾ ਹਨਾ। ਤੇ ਆਹ ਦੇ ਬਈ ਉਹ ਕਿੰਨੇ ਦਿਨ ਕਿੰਨੇ ਲੈਂਦੀ ਹੈ ਪ੍ਰੀਤ ਬਾਈ ਹਜੇ?
ਬਸ ਦੋ ਦਿਨ ਕੱਢੂਗੀ ਹੋਰ ਝੋਟੀ ਜੀ, ਦੋ ਤਿੰਨ ਦਿਨ ਲੈ ਜਾਊਗੀ।
ਜਾਂ ਜਾਲੇ ਦੇਣ ਲੱਗੀ, ਸਾਫ ਹੋਣ ਲੱਗੀ ਆ ਹਨਾ।
ਹਾਂਜੀ, ਬਾਕੀ ਉੱਪਰੇ ਥਾਂ ਤੇ ਆ ਕੇ ਪਸ਼ੂ ਕਰ ਹੀ ਜਾਂਦਾ ਜੀ।
ਮਾੜਾ ਜਿਹਾ ਰੋਕੀ ਬਈ। ਇਹ ਆਹ ਦੇਖੋ ਤੁਸੀਂ ਹਨਾ, ਤੁਸੀਂ ਖੜਨੀ ਖੁੜਨੀ ਦੇਖੋ ਯਾਰ, ਮੈਂ ਕਹਿੰਦਾ ਵੀ ਤੁਸੀਂ ਕਈ ਵਾਰੀ ਅਕਸ ਹਾਂ ਆਹ ਦੇਖੋ ਤੁਸੀਂ ਥਣ ਤੁਸੀਂ ਦੇਖੋ ਯਾਰ, ਮੈਂ ਕਹਿੰਦਾ ਕਰਮ ਵਾਲੀ ਦੇ।
ਸੀਲ ਸਾਊ ਪੂਰੀ ਹੈ ਜੀ, ਇਹਨੂੰ ਮਤਲਬ ਨਹੀਂ ਝੋਟੀਆਂ ਵਾਲਾ ਕੰਮ ਇਹਦੇ ਚ।
ਤੇ ਪ੍ਰੀਤ ਬਾਈ ਦੁੱਧ ਵੀ ਬਾਈ ਚੰਗਾ ਹੀ ਪਾਊ ਪਹਿਲੇ ਸੂਏ ਹਨਾ।
ਚੰਗਾ ਚੰਗਾ ਜੀ, ਚੌਦਾਂ ਲੀਟਰ ਦੁੱਧ ਦੀ ਗਾਰੰਟੀ ਦਿਆਂਗੇ ਜੀ ਆਪਾਂ।
ਤੇ ਥੋੜਾ ਇਧਰ ਨੂੰ ਹੋਰ ਤੋਰਦੀ ਬਾਈ। ਕਿੰਨਾ ਪ੍ਰੀਤ ਦੇ ਦੁੱਧ ਬਾਈ?
ਚੌਦਾਂ ਲੀਟਰ ਦੁੱਧ ਦਊਗੀ ਝੋਟੀ ਜੀ, ਗਾਰੰਟੀ ਹੋਊਗੀ ਆਪਣੀ।
ਚੌਦਾਂ ਲੀਟਰ ਹਨਾ। ਤੇ ਮੈਂ ਕਹਿੰਦਾ ਬਾਈ ਜੇ ਕੋਈ ਸੱਜਣ ਸੇਵਾ ਵਾਲਾ ਲੈ ਗਿਆ ਤੇ ਦੁੱਧ ਦੇ ਵੱਧ ਨੂੰ ਵੀ ਜਾਊਗੀ ਕਿ ਨਹੀਂ।
ਥੋੜਾ ਪਸਮਾ ਕਰਕੇ ਕਰਦੀ ਹੈ, ਨਹੀਂ ਤਾਂ ਐ ਨਹੀਂ ਜਾਈ।
ਤੇ ਬਾਕੀ ਆਹ ਦੇਖੋ, ਆਹ ਇਹਨਾਂ ਦੀ ਕੁਆਲਿਟੀ ਹੈ ਬਾਈ।
ਲੈ
ਇਹ ਆਹ ਦੇਖੋ, ਇਹ ਹੂੰ ਕਿੱਥੇ ਮਰਜੀ ਵਿਹੜੇ 'ਚ ਖੜ ਕੇ ਹਨਾ।
ਜਿਵੇਂ ਮਰਜੀ ਜੀ, ਕੋਈ ਚੱਕਰ ਹੀ ਨਹੀਂ, ਵਚਾ ਹੀ ਨਹੀਂ। ਹਾਂ ਪੂਰੀ ਬਈ ਉਹ ਉੱਥੇ।
ਤੇ ਆਹ ਤੁਸੀਂ ਦੇਖੋ ਹਨਾ ਬਾਈ। ਤੇ ਪ੍ਰੀਤ ਆਪਾਂ ਮੁੱਲ ਵੀ ਇਹਦਾ ਕਰਾ ਦਈਏ ਵੀਡੀਓ ਦੇ ਵਿੱਚ ਹੀ ਹਨਾ।
ਹਾਂਜੀ ਹਾਂਜੀ,
ਤੇ ਦੁੱਧ ਬਾਕੀ ਹੁੰਦਾ ਸੇਵਾ ਦਾ, ਬਾਕੀ ਬਰੀਡ ਆ, ਜੇ ਕੋਈ ਸੱਜਣ ਕੋਈ ਬਰੀਡ ਤੇ ਕੰਮ ਕਰਨਾ ਚਾਹੁੰਦਾ ਬਾਈ ਹਨਾ ਬਈ, ਉਹ ਕੋਈ ਲਾ ਲਵੇ।
ਬਰੀਡ ਆ, ਬਰੀਡ ਵਾਲੀ ਕੱਟੀ ਹੈ ਜੀ ਇਹ। ਇਹ ਨਹੀਂ ਗਾ ਐਵੇਂ ਕੋਈ ਗੱਲਬਾਤ ਨਹੀਂ ਹੋਊਗੀ, ਦੱਸੂਗੀ ਕੱਟੀ।
ਆਹ ਦੇਖੋ ਤੁਸੀਂ ਯਾਰ ਥਣ ਤੁਸੀਂ ਦੇਖੋ ਕਰਮ ਵਾਲੀ ਦਾ।
ਹਾਂਜੀ,
ਇਹ ਆਹ ਦੇ ਪ੍ਰੀਤ ਬਹਿ ਕੇ ਦਿਖਾਈ ਹੁਣ ਬਾਈ।
ਲਓ ਲਓ ਲਓ, ਇਹਨੂੰ ਗੱਲ ਹੀ ਕੋਈ ਨਹੀਂ, ਐ ਬਹਿ ਕੇ ਵਿਖਾ ਦੇ।
ਇਹ ਆਹ ਦੇਖੋ ਬਾਈ, ਕੋਈ ਵੀ ਮੈਂ ਕਹਿੰਦਾ ਵੀ ਪਲੂਣ ਕੱਟੀ ਐ ਬਹਿ ਕੇ ਦਿਖਾ ਦੇ। ਹਾਂ ਗਾ ਮਾਰ ਕੇ ਸੂਏ ਤੋਂ ਤਾਂ ਬਹਿ ਜਾਂਦਾ ਬੰਦਾ ਕਿ ਨਹੀਂ।
ਗਾ ਮਾਰ ਗਈ ਹੈ ਜੀ। ਹਾਂਜੀ, ਐ ਭਾਵੇਂ ਆਧਾਰ ਕੱਢ ਦੇ।
ਇਹ ਆਹ ਦੇਖੋ ਵੀ ਪਹਿਲੇ ਭਲਾ ਦੀ ਇਹਦੇ ਕੋਲ ਹਲੇ ਗੱਭਣ ਦੇ।
ਹਾਂ, ਗੱਬੜ
ਤੇ ਪ੍ਰੀਤ ਹੁਣ ਮੁੱਲ ਕਰਦੀ ਇਹਦਾ ਲੈਣ ਦੇਣ ਦੇ ਵਾਲਾ ਹਨਾ, ਤੇ ਵੀ ਉਹਦੇ ਨਾਲ ਵੀ ਕੋਈ ਸੱਜਣ ਕੋਈ ਸ਼ੌਕੀਨ ਆ ਵੀ ਮੁਰ੍ਹਾ ਦਾ, ਉਹਨੂੰ ਕੋਈ ਚੰਗੀ ਚੀਜ਼ ਦਿੱਤੀ ਜਾਵੇ ਤੇ ਨਾਲੇ ਅਗਲਾ ਸਲਾਹਵੇ ਆਪਾਂ ਨੂੰ ਜਾ ਕੇ ਹਨਾ ਬਾਈ।
ਹਾਂਜੀ,
ਕਿੰਨਾ ਮੁੱਲ ਕਰਾਂਗੇ ਇਹਦਾ ਬਾਈ?
ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਓ ਜੀ, ਪਰ ਆਪਾਂ ਇੱਕ ਪੰਤਾਲੀ ਮੁੱਲ ਕਰ ਦਈਦਾ ਜੀ।
ਇੱਕ ਲੱਖ ਪੰਤਾਲੀ ਹਜ਼ਾਰ
ਪੰਤਾਲੀ ਹਜ਼ਾਰ, ਹਾਂ, ਉਹਦੇ ਵਿੱਚੋਂ ਮਾਣ ਤਾਣ ਕਰ ਦਾਂਗੇ ਕੋਈ ਵੀ ਸੱਜਣ ਵੀਰ ਆਊਗਾ ਜੀ।
ਮਾਨਤਾਨ ਕਰ ਦਾਂਗੇ।
ਹਾਂਜੀ
ਤੇ ਦੂਜੇ ਬਈ ਜਿਵੇਂ ਉਹਨਾਂ ਨੇ ਦੱਸਿਆ ਵੀ ਹਰਿਆਣੇ ਚੋਂ ਆਈ ਹੈ ਜਿਵੇਂ, ਉਹ ਆਪਣੀ ਤਸੱਲੀ ਹੈ ਨਾ ਬੰਦੇ ਤੋਂ, ਬਸ ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ, ਤਸੱਲੀ ਹੈ ਜੀ।
ਪ੍ਰੀਤ ਬਾਈ ਆਪਣੇ ਫਾਰਮ ਦੀ ਪ੍ਰੋਪਰ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ।
ਸ਼ਹਿਰ ਤਲਵੰਡੀ ਭਾਈ, ਛੀਨਾ ਫਾਰਮ ਰੇਲਵੇ ਕ੍ਰਾਸਿੰਗ ਦੇ ਨਾਲ ਹੀ ਆ ਆਪਣਾ ਫਾਰਮ।
ਠੀਕ ਹੈ ਬਾਈ।
ਹਾਂਜੀ,
ਤੇ ਹੋਰ ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਮੈਂ ਕਹਿੰਦਾ ਵੀ ਝੋਟੀ ਕਿਸੇ ਪਾਸਿਓਂ ਵੀ ਨਹੀਂ ਖੁੰਝਦੀ ਹੈ ਨਾ, ਪਿੱਠ ਪੁੜੇ ਤੋਂ ਲਾ ਲਓ, ਥਣਾ ਥੁਣਾ ਤੋਂ ਲਾ ਲਓ। ਹੁਣ ਬਾਈ ਨੇ ਮੈਂ ਕਹਿੰਦਾ ਵੀ ਵੀਡੀਓ ਚੱਲਦੀ ਚੱਲਦੀ ਜੀ ਦੋ ਵਾਰੀ ਤਾਂ ਬਹਿ ਕੇ ਦਿਖਾਤਾ ਏ। ਤੇ ਬਾਕੀ ਪਲੀ ਪੁਲੀ ਬੜੀ ਸ਼ੌਕੀਨ ਆ ਹਨਾ। ਤੇ ਰੇਟ ਬਾਈ ਨੇ ਵੀਡੀਓ ਦੇ ਵਿੱਚ ਕਰਤਾ ਏ।
ਹਾਈਟ ਹੂਟ ਪੂਰੀ ਹੈ ਜੀ, ਕੋਈ ਵੀ ਗਾਰੰਟੀ ਆਪਣੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕੋਈ ਚੰਗੀ ਚੀਜ਼ ਲੱਭਦਾ ਏ ਤੇ ਉਹਦੇ ਤੱਕ ਸ਼ੇਅਰ ਕਰਕੇ ਵੀਡੀਓ ਪਹੁੰਚਦੀ ਕਰ ਦਿਓ, ਕਿਉਂਕਿ ਬਹੁਤ ਸਾਰੇ ਅਕਸਰ ਆਪਾਂ ਵੀਡੀਓ ਬਣਾਉਂਦੇ ਆ, ਉੱਥੇ ਅਗਲਾ ਕਹਿੰਦਾ ਯਾਰ ਬਾਈ ਕੋਈ ਕੱਟੀ ਦਵਾ ਦਿਓ, ਕੋਈ ਐ ਕਰ ਲਓ। ਬਈ ਆਪਾਂ ਗੱਲਬਾਤ ਕਰ ਲਈਏ ਇਦਾਂ ਦੀ ਕੱਟੀ ਵੀ ਜੇ ਸੱਠ ਸੱਤਰ ਹਜ਼ਾਰ ਦੀ ਹਨਾ, ਵੀ ਜਿਹਨੇ ਬਰੀਡ ਤੇ ਕੰਮ ਕਰਨਾ।
ਹਾਂਜੀ, ਜਿਹਨੇ ਬਰੀਡ ਤੇ ਕੰਮ ਕਰਨਾ, ਜਿਹਨੇ ਬਰੀਡ ਤੇ ਕੰਮ ਕਰਨਾ।
ਇਹ ਕਰਮ ਵਾਲੀ ਮੈਂ ਕਹਿੰਦਾ ਵੀ ਗਾਂ ਬਾਈ ਕਹਿੰਦਾ ਸੀਵਨ ਵੀ ਚੰਗਾ ਲੱਗਿਆ ਏ।
ਹਾਂਜੀ, ਬੱਚੇ ਵੀ ਵਧੀਆ ਪਾਊਗੀ, ਦੇਖੋ ਸਿਰ ਸੁਰਤੀ ਹੈ ਪੂਰੀ ਕਾ ਸ਼ਾਹ ਕਾਲੀ।
ਹਾਂ ਹਾਂ ਬਹੁਤ ਜਾਣੀ ਕਿ ਸ਼ੌਕੀਨ ਆ।
ਹਾਂ
ਤੇ ਬਾਈ ਕਹਿੰਦਾ ਸੀਵਨ ਵੀ ਇਹਦਾ ਚੰਗਾ ਲੱਗਿਆ, ਪਰ ਉਹਦੀ ਕੋਈ ਜਾਣਕਾਰੀ ਹੈ ਨਹੀਂਗੀ, ਉਹਨਾਂ ਨੇ ਬੰਦਿਆਂ ਨੇ ਬਾਈ ਨੂੰ ਦੱਸਿਆ ਏ। ਤੇ ਬਾਕੀ ਤੁਸੀਂ ਆਹ ਦੇਖੋ ਬਾਈ ਉਮਰ ਦੇ ਹਿਸਾਬ ਨਾਲ ਸੂਪ ਹੋ ਗਈ ਅੱਧੇ ਦਿਨ ਦੇ ਵਿੱਚ ਵਿੱਚ ਹਨਾ।
ਹਾਂਜੀ, ਬਸ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਪ੍ਰੀਤ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਬਾਈ ਨੂੰ ਲਾ ਲਿਓ ਫੋਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।